ਬੀਤੇ ਕੱਲ ਤਰਨਤਾਰਨ 'ਚ ਸਬ ਇੰਸਪੈਕਟਰ ਦੇ ਕਤਲ ਮਾਮਲੇ ਨੂੰ ਲੈ Bikram Singh Majithia ਨੇ ਹੁਣ ਭਗਵੰਤ ਸਰਕਾਰ ਨੂੰ ਘੇਰ ਵੱਡੇ ਸਵਾਲ ਚੁੱਕ ਦਿੱਤੇ ਨੇ। Bikram Singh Majithia ਨੇ ਐਮਐਲਏ ਤੇ ਸਰਪੰਚ ਦੀ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਪੋਸਟ ਕਰ ਲਿਖਿਆ, ਬਹੁਤ ਅਫਸੋਸ ਦੀ ਗੱਲ ਹੈ ਕਿ ਆਪਣੀ ਡਿਊਟੀ ਕਰਦੇ ਹੋਏ ਸਬ ਇੰਸਪੈਕਟਰ ਦਾ ਕਤਲ ਹੋਇਆ, ਪਰ ਪੁਲਿਸ ਦਾ ਅਫਸਰ ਸ਼ਹੀਦ ਕਿਉਂ ਹੋਇਆ? ਕਿ ਕੋਈ ਪਾਕਿਸਤਾਨ ਤੋਂ ਆ ਕੇ ਹਮਲਾ ਕਰਕੇ ਗਿਆ ਜਾਂ ਆਈਐਸਆਈ ਨੇ ਕਤਲ ਕੀਤਾ? ਪੁਲਿਸ ਅਫਸਰ ਦਾ ਕਤਲ ਤੁਹਾਡੇ ਸਰਪੰਚ ਨੇ ਕੀਤਾ ਅਤੇ ਤੁਹਾਡੇ ਖਡੂਰ ਸਾਹਿਬ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੀ ਸ਼ਹਿ ਤੇ ਕਤਲ ਹੋਇਆ। ਐਮਐਲਏ ਦੇ ਜੀਜੇ ਦੇ ਨਾਜਾਇਜ਼ ਮਾਈਨਿੰਗ ਕਰਨ ਦਾ ਪਰਚਾ ਦਰਜ ਕਰਨ ਵਾਲੇ ਇਮਾਨਦਾਰ ਪੁਲਿਸ ਅਫਸਰ ਐਸਐਸਪੀ ਗੁਰਮੀਤ ਚੌਹਾਨ ਦਾ ਜੇਕਰ ਐਮਐਲਏ ਦੇ ਕਹਿਣ ਤੇ ਤਬਾਦਲਾ ਨਾ ਕੀਤਾ ਹੁੰਦਾ ਤਾਂ ਅੱਜ ਇਹ ਦਿਨ ਵੇਖਣਾ ਨਾ ਪੈਂਦਾ। ਇਸ ਤੋਂ ਪਹਿਲਾਂ ਐਮਐਲਏ ਦੇ ਸਾਲੇ ਨੇ ਇੱਕ ਅਪਾਹਜ ਬੱਚੇ ਨੂੰ ਅਪਮਾਨਿਤ ਕੀਤਾ, ਬਿਜਲੀ ਵਿਭਾਗ ਦੇ ਅੰਮ੍ਰਿਤਸਰ ਜੇਈ ਦੀ ਦਸਤਾਰ ਅਤੇ ਕਕਾਰਾਂ ਦੀ ਬੇਅਦਬੀ ਕੀਤੀ ਅਤੇ ਪੰਚਾਇਤੀ ਚੋਣਾਂ 'ਚ ਗੁੰਡਾਗਰਦੀ ਕੀਤੀ। ਐਮਐਲਏ, ਇਸ ਦੇ ਰਿਸ਼ਤੇਦਾਰ ਅਤੇ ਗੁੰਡਿਆਂ ਦੀ ਬਦਮਾਸ਼ੀ ਨੇ ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਹੈ। ਕਿ ਪੰਜਾਬੀਆਂ ਨੇ ਇਸੇ ਬਦਲਾਅ ਲਈ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ? ਤਾਂ Bikram Singh Majithia ਨੇ ਪੋਸਟ ਕਰ ਸਿੱਧਾ ਸਿੱਧਾ bhagwant mann ਤੇ ਭਗਵੰਤ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਸਰਪੰਚ ਨੂੰ ਘੇਰਿਆ। ਜ਼ਿਕਰੇ ਖਾਸ ਹੈ ਕਿ ਬੀਤੇ ਕੱਲ ਆਮ ਆਦਮੀ ਪਾਰਟੀ ਦੇ ਸਰਪੰਚ ਕੁਲਦੀਪ ਸਿੰਘ ਦੇ ਮੁੰਡੇ ਦੀ ਲੜਾਈ ਪਿੰਡ ਦੇ ਬੰਦੇ ਅਰਸ਼ਦੀਪ ਨਾਲ ਹੋਈ ਸੀ ਤੇ ਬੁੱਧਵਾਰ ਨੂੰ ਇਹ ਝਗੜਾ ਹੋਰ ਵੱਧ ਗਿਆ ਤੇ ਸ਼ਾਮ ਚਾਰ ਵਜੇ ਪਿੰਡ 'ਚ ਰਾਜੀਨਾਮੇ ਦੇ ਸਮਾਂ ਰੱਖਿਆ ਗਿਆ, ਪਰ ਸਰਪੰਚ ਗਰੁੱਪ ਵੱਲੋਂ ਉੱਥੇ ਹੀ ਹੰਗਾਮਾ ਕੀਤਾ ਗਿਆ ਤੇ ਪਿੰਡ ਦੇ ਅਰਸ਼ਦੀਪ ਸਿੰਘ ਵੱਲੋਂ ਸਰਪੰਚ ਤੇ ਗੁੰਡਾਗਰਦੀ ਦੇ ਇਲਜ਼ਾਮ ਲਗਾਉਂਦਿਆਂ ਪੁਲਿਸ ਨੂੰ ਦੇਰ ਰਾਤ ਸ਼ਿਕਾਇਤ ਦਿੱਤੀ ਗਈ ਤੇ ਬੀਤੀ ਰਾਤ ਸਾਢੇ ਨੌ ਵਜੇ ਦੇ ਕਰੀਬ ਪੁਲਿਸ ਪਾਰਟੀ ਪਿੰਡ ਦੇ ਮੁਹੰਮਦ ਖਾਨ ਪਹੁੰਚੀ, ਜਿੱਥੇ ਸਰਪੰਚ ਗਰੁੱਪ ਦੇ ਦੂਜੇ ਗਰੁੱਪ ਦੀ ਫਿਰ ਤੋਂ ਲੜਾਈ ਸ਼ੁਰੂ ਹੋ ਗਈ, ਜਿਸ ਨੂੰ ਰੋਕਣ ਲਈ ਸਬ ਇੰਸਪੈਕਟਰ ਚਰਨਜੀਤ ਸਿੰਘ ਅੱਗੇ ਆਏ ਤਾਂ ਸਰਪੰਚ ਧਿਰ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਨਾਲ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਮੌਤ ਹੋ ਗਈ ਹੈ ਤੇ ਨਾਲ ASI ਜ਼ਖਮੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਹੋਰ ਅਪਡੇਟਸ ਲਈ ਦੇਖਦੇ ਰਹੋ Punjab Tak.